ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De channel ਵਿੱਚ। ਅੱਜ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਾਂਗੀ ਕਿ ਪੀਰਾਂ ਫਕੀਰਾਂ ਦੇ ਦਰਬਾਰ ਤੇ Qawwali ਕਿਉਂ ਕਰਵਾਈ ਜਾਂਦੀ ਹੈ ਅਤੇ Qawwali ਕੀ ਹੁੰਦੀ ਹੈ ਅਤੇ ਪੀਰ ਫਕੀਰ qawwaliya ਕਿਉਂ ਸੁਣਦੇ ਹਨ। ਇਹ ਸਾਰੀਆਂ ਗੱਲਾਂ ਇਸ ਵੀਡੀਓ ਦੇ ਵਿੱਚ ਸਾਂਝੀਆਂ ਕਰਾਂਗੇ। Qawwali ਕਰਾਉਣ ਦੇ ਵਿੱਚ ਅਸਲੀ ਕਿਹੜੀ ਗੱਲ ਹੁੰਦੀ ਹੈ, ਅਸਲ ਤਰੀਕਾ ਕੀ ਹੈ ਜਿਸ ਨਾਲ Qawwali ਸ਼ੁਰੂ ਹੁੰਦੀ ਹੈ ਅਤੇ Qawwali ਸਮਾਪਤ ਹੁੰਦੀ ਹੈ। ਹੁਣ ਆਪਾਂ ਇਹ ਗੱਲ ਕਰਦੇ ਹਾਂ ਕਿ Qawwali ਕੀ ਹੁੰਦੀ ਹੈ। ਆਪਣੇ ਗੁਰੂ ਦਾ ਨਾਮ, ਆਪਣੇ ਪੀਰ ਦਾ ਨਾਮ ਇੱਕ ਸੁਰ ਦੇ ਵਿੱਚ ਸੁਣਨਾ, ਇੱਕ ਤਾਲ ਦੇ ਵਿੱਚ ਸੁਣਨਾ। ਜਦੋਂ ਕਵਾਲ ਪੀਰਾਂ ਫਕੀਰਾਂ ਵਲੀਆਂ ਦਾ ਨਾਮ, ਸਾਡੇ ਗੁਰੂਆਂ ਦਾ ਨਾਮ ਇੱਕ ਸੁਰ ਦੇ ਵਿੱਚ ਲੈਂਦੇ ਆ ਤਾਂ ਸੁਣਨ ਵਾਲੇ ਨੂੰ ਇੱਕ ਮਸਤੀ ਚੜ੍ਹ ਜਾਂਦੀ ਹੈ। ਇਸ ਨੂੰ Qawwali ਕਹਿੰਦੇ ਹੈ। Qawwali ਸ਼ੁਰੂ ਕਰਨ ਦਾ ਜੋ ਅਸਲੀ ਤਰੀਕਾ ਹੈ ਉਹ ਇਹ ਹੈ, ਸਭ ਤੋਂ ਪਹਿਲਾਂ Qawwali ਦੇ ਵਿੱਚ ਸਨਾ ਪੜ੍ਹੀ ਜਾਂਦੀ ਹੈ, ਯਾਨੀ ਕਿ ਅੱਲ੍ਹਾ ਪਾਕ ਦੀ ਤਾਰੀਫ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਫਿਰ ਇਸ ਤੋਂ ਬਾਅਦ ਹਜ਼ਰਤ ਮੁਹੰਮਦ ਸਾਹਿਬ ਦੀ ਨਾਤ ਸ਼ਰੀਫ ਪੜ੍ਹੀ ਜਾਂਦੀ ਹੈ, ਨਬੀ ਸਾਹਿਬ ਦੀ ਸ਼ਾਨ ਪੜ੍ਹੀ ਜਾਂਦੀ ਹੈ। ਇਸ ਤੋਂ ਬਾਅਦ ਫਿਰ ਤੀਸਰੇ ਨੰਬਰ 'ਤੇ ਹਜ਼ਰਤ ਮੌਲਾ ਅਲੀ, ਮੁਸ਼ਕਿਲ ਕੁਸ਼ਾ ਅਲੀ, ਅਲੀ ਸਾਹਿਬ ਜੀ ਦੀ ਤਰੀਕਤ ਪੜ੍ਹੀ ਜਾਂਦੀ ਹੈ। ਉਸ ਤੋਂ ਬਾਅਦ ਫਿਰ ਪੀਰਾਂ ਫਕੀਰਾਂ ਵਲੀਆਂ ਦੀਆਂ ਸਿਫਤਾਂ ਪੜ੍ਹੀਆਂ ਜਾਂਦੀਆਂ ਹਨ, ਜਿਸ ਨੂੰ ਸੁਣ ਕੇ ਫੱਕਰ ਫਕੀਰ ਖੁਸ਼ੀ ਦੇ ਵਿੱਚ ਝੂਮਦੇ ਨੇ ਅਤੇ ਸੰਗਤਾਂ ਖੁਸ਼ੀ ਦੇ ਵਿੱਚ ਝੂਮਦੀਆਂ। ਕੁਝ ਤਾਂ ਸੰਗਤਾਂ ਜ਼ਾਹਰ ਬੈਠੀਆਂ ਹੁੰਦੀਆਂ, ਕੁਝ ਰੂਹਾਂ ਪਰਦੇ ਦੇ ਵਿੱਚ ਆ ਕੇ ਝੂਮਦੀਆਂ। ਇਹ ਇੱਕ Qawwali ਦਾ ਵੱਖਰਾ ਅੰਦਾਜ਼ ਹੈ। Qawwali ਪੀਰਾਂ ਫਕੀਰਾਂ ਵਲੀਆਂ ਫੱਕਰਾਂ ਦੇ ਰੂਹ ਦੀ ਖੁਰਾਕ ਹੈ। ਕਈ ਵਾਰੀ ਇੱਦਾਂ ਹੁੰਦੀ ਹੈ, ਕਿਸੇ ਸੰਗਤ ਦਾ ਕੋਈ ਅੜਿਆ ਹੋਇਆ ਕੰਮ ਚੱਲਦੀ Qawwali ਦੇ ਵਿੱਚ ਹੀ ਪੀਰ ਫਕੀਰ ਕਰ ਦਿੰਦੇ ਹੈ। ਇਸ ਕਰਕੇ ਹੀ ਪੀਰਾਂ ਫਕੀਰਾਂ ਵਲੀਆਂ ਦੇ ਦਰਬਾਰਾਂ 'ਤੇ qawwaliya ਚੱਲਦੀਆਂ ਹੈ। ਜੇਕਰ ਇਹਨਾਂ qawwaliya ਨੂੰ ਧਿਆਨ ਦੇ ਨਾਲ ਸੁਣਿਆ ਜਾਵੇ, ਉਸ 'ਤੇ ਅਮਲ ਕੀਤਾ ਜਾਵੇ ਤਾਂ ਇਨਸਾਨ ਦੀ ਜ਼ਿੰਦਗੀ ਸੁਧਰ ਜਾਂਦੀ ਹੈ।
ਇਸੇ ਕਰਕੇ ਫਕੀਰ ਦਰਬਾਰਾਂ ਤੇ qawwaliya ਕਰਵਾਉਂਦੇ ਆ। ਸੋ ਨਾਜ਼ਰੀਨ, ਜਿਹੜੇ ਇਸ ਚੈਨਲ ਦੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਦ ਤੱਕ ਲਈ ਜੈ ਪੀਰਾਂ ਦੀ।